ਆ ਸਾਡਾ ਬੱਬਰ ਸ਼ੇਰ ਉਰੀ ਬੈਠੇ ਨੇ, ਦੇਖੋ, ਹੈਨਾ? ਕਿਉਂ ਬਈ? <laughs> ਯਾਰ ਸੌਂਹ ਲੱਗੇ, ਐਂ ਦਿਲ ਲੱਗਦਾ ਇਹਨਾਂ ਨਾਲ ਆ ਕੇ, ਐਂ ਇਕੱਲਾ ਨਹੀਂ ਤੁਹਾਨੂੰ ਮਹਿਸੂਸ ਹੋਊਗਾ ਵੀ ਅਸੀਂ ਇਕੱਲੇ ਘਰੇ ਆ ਨਾ। ਇਹਨਾਂ ਨੂੰ ਐਂ ਦੇਖੋ, ਛੱਡੋ ਵਿਹੜੇ 'ਚ, ਤੇ ਆ ਦੇਖੋ, ਟੌਰ ਨਾਲ ਬਾਹਲਾ ਦਿਲ ਜਿੱਤਦੇ ਆ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਅੱਜ ਆਪਾਂ ਪਹੁੰਚ ਗਏ ਪਿੰਡ ਹੀਰੋ ਕਲਾਂ ਤੇ ਜ਼ਿਲ੍ਹਾ ਪੈ ਜਾਂਦਾ ਮਾਨਸਾ। ਇੱਥੇ ਪਹੁੰਚਣ ਦਾ ਰੀਜ਼ਨ ਇਹ ਆ, ਬਹੁਤ ਸੱਜਣ ਮਿੱਤਰ ਨਾ ਫੋਨ ਲਾਉਂਦੇ ਹੁੰਦੇ ਸੀ, ਕਹਿੰਦੇ ਬਾਈ ਤੁਸੀਂ ਟਰੈਕਟਰਾਂ ਦੀ ਵੀਡੀਓ ਵੀ ਕਰਦੇ ਹੋ, ਨਾਲ ਬੁਲਟਾਂ ਦੀਆਂ ਕਰਿਆ ਕਰੋ, ਨਾਲ ਕਾਰ ਬਾਜ਼ਾਰ ਵਾਲਿਆਂ ਦੀਆਂ ਕਰਿਆ ਕਰੋ, ਹਨਾ। ਉਹ ਸੱਜਣਾ ਮਿੱਤਰਾਂ ਦੀ ਹਰ ਇੱਕ ਗੱਲ ਧਿਆਨ ਦੇ ਵਿੱਚ ਰੱਖਣ ਕਰਕੇ ਨਾ ਅਸੀਂ ਅੱਜ ਹੀਰੋ ਕਲਾਂ ਦੇ ਵਿੱਚ ਪਹੁੰਚੇ ਹੋਏ ਆ। ਇੱਥੇ ਪਹੁੰਚੇ ਕਿਉਂ ਹੋਏ ਆ? ਕਿਉਂਕਿ ਅਸੀਂ ਅੱਜ ਪਹੁੰਚੇ ਹੋਏ ਆ ਪੀਕੇ ਕੈਨਲ ਵਾਲੇ ਭਰਾ ਬਾਈ ਕੁਲਦੀਪ ਦੇ ਘਰੇ। ਇਹ ਨਾ ਅੱਜ ਜਿਵੇਂ ਆਪਾਂ ਕਹਿ ਦਈਏ ਵੀ ਟੋਏ ਪੌਮ ਇਹ ਬਰੀਡ ਤੇ ਕੰਮ ਕਰਦੇ ਆ, ਤੇ ਇਹਨਾਂ ਦੇ ਰੱਖੇ ਹੋਏ ਨਾ ਜਿਵੇਂ ਕਹਿ ਦਈਏ ਵੀ ਇਹ ਡੌਗ ਚੈਂਪੀਅਨ ਨੇ, ਬਹੁਤ ਜਗ੍ਹਾ ਤੋਂ ਜਿੱਤੇ ਵੀ ਹੋਏ ਨੇ, ਹਨਾ। ਅੱਜ ਫੁੱਲ ਡਿਟੇਲ ਦੇ ਨਾਲ ਤੁਹਾਨੂੰ ਸਾਰੀ ਇਸ ਵੀਡੀਓ ਦੇ ਵਿੱਚ ਸਾਂਝ ਪਾਵਾਂਗੇ ਵੀ ਕਿੰਨੇ ਟਾਈਮ ਤੋਂ ਬਾਈ ਉਰੀ ਇਹ ਬਰੀਡ ਤੇ ਕੰਮ ਕਰਦੇ ਆ ਤੇ ਇਹ ਕਿੰਨੀ ਕੁ ਔਖੀ ਹੈ ਰੱਖਣੀ, ਇਹ ਖਾਣੇ ਪੀਣੇ ਦੇ ਵਿੱਚ ਮਤਲਬ ਇਹਨਾਂ ਦੀ ਕਿਹੜੀ ਚੀਜ਼ ਦਾ ਧਿਆਨ ਰੱਖਣਾ ਪੈਂਦਾ। ਕਿਉਂਕਿ ਜੇਕਰ ਇਮਾਨਦਾਰੀ ਦੀ ਗੱਲ ਕਰ ਲਈਏ ਨਾ, ਅੱਜ ਕੱਲ੍ਹ ਇਨਸਾਨ ਵੀ ਇੱਕ ਦੂਜੇ ਤੇ ਥੋੜਾ ਜਿਹਾ ਖਫਾ ਹੈ, ਪਰ ਜਿਹੜੀ ਇਹ ਵੈਰਾਈਟੀ ਹੈ, ਜਿਵੇਂ ਕਹਿ ਦਈਏ ਕੋਈ ਵੀ ਮਤਲਬ ਇਹ ਵੈਰਾਈਟੀ ਦੇ ਨਾਲ ਸੰਬੰਧਿਤ ਹੈ, ਅੱਜ ਕੱਲ੍ਹ ਇਮਾਨਦਾਰੀ ਇਹਨਾਂ ਦੇ ਸਿਰ ਤੇ ਹੈ ਨਾ, ਵੀ ਇਹ ਕਦੇ ਵੀ ਇਨਸਾਨ ਦਾ ਮਾੜਾ ਨਹੀਂ ਕਰਦੇ। ਸੋ ਅੱਜ ਆਪਾਂ ਜਾਣਕਾਰੀ ਲੰਮੀ ਨਾ ਸਾਂਝੀ ਕਰੀਏ, ਪਹਿਲਾਂ ਬਾਈ ਨੂੰ ਮਿਲ ਲਈਏ। ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਕੁਲਦੀਪ ਵੀਰੇ?
ਵਧੀਆ ਜੀ, ਵਧੀਆ।
ਠੀਕ ਹੋ?
ਹਾਂਜੀ।
ਪਹਿਲਾਂ ਤਾਂ ਤੁਹਾਨੂੰ ਬਹੁਤ ਸਾਰੀਆਂ ਮੁਬਾਰਕਾਂ, ਕਿਉਂਕਿ ਤੁਹਾਡਾ ਨਾਮ ਬਹੁਤ ਵੱਡਾ ਬਣ ਗਿਆ।
ਠੀਕ ਹੈ ਜੀ।
ਹੈ ਨਾ ਜੀ?
ਪਰਮਾਤਮਾ ਰੱਖੇ।
ਹਾਂਜੀ।
ਹਾਂਜੀ।
ਤੇ ਦੂਸਰਾ ਜੇ ਗੱਲ ਕਰ ਲਈਏ ਵੀ ਇਹ ਇੱਕ ਉਹ ਚੀਜ਼ ਹੈ ਜਿਹਦਾ ਕੁਦਰਤ ਦੇ ਨਾਲ ਬੜਾ ਪਿਆਰ ਹੈ ਨਾ?
ਹਾਂਜੀ ਹਾਂ।
ਇਨਸਾਨ ਦਾ ਇਹਨਾਂ ਦੇ ਨਾਲ ਬੜਾ ਪਿਆਰ ਹੈ।
ਬਹੁਤ ਜ਼ਿਆਦਾ ਜੀ।
ਹੈ ਨਾ ਜੀ?
ਜਿਹਦਾ ਇੱਕ ਵਾਰ ਪੈ ਗਿਆ, ਇਹਨੂੰ ਛੱਡ ਨਹੀਂ ਸਕਦਾ ਜੀ।
ਛੱਡ ਨਹੀਂ ਸਕਦਾ।
ਨਹੀਂ, ਨਹੀਂ ਛੱਡ ਸਕਦਾ।
ਬਿਲਕੁਲ ਜੀ, ਹਨਾ। ਤੇ ਬਾਈ ਜੀ, ਇਹ ਦੱਸਿਓ ਆਪਣੇ ਲਈ ਵੀ ਜਿਹੜੀ ਇਹ ਹੈ ਆਪਣਾ ਟੋਏ ਪੌਮ।
ਹਾਂਜੀ, ਟੋਏ।
ਤੇ ਇਹ ਤੁਸੀਂ ਇਸ ਬਰੀਡ ਤੋਂ ਕਿੰਨਾ ਟਾਈਮ ਹੋ ਗਿਆ ਕੰਮ ਕਰਦੇ ਨੂੰ?
ਆਪਾਂ ਨੂੰ 4-5 ਸਾਲ ਕੰਮ ਕਰਦੇ ਨੂੰ ਹੋ ਗਏ ਜੀ।
4-5 ਸਾਲ ਹੋ ਗਏ?
ਹਾਂਜੀ ਹਾਂ।
Okay, okay.
ਤੇ ਵੈਸੇ ਤਾਂ ਆਪਾਂ ਨੂੰ 10 ਸਾਲ ਹੋ ਗਏ, ਪ੍ਰੋਪਰ ਆਪਾਂ ਨੂੰ 5 ਸਾਲ ਹੋ ਗਏ ਜੀ।
ਅੱਛਾ।
ਹਾਂਜੀ।
ਤੇ ਬਈ ਇਹ ਆਪਣੇ ਮਤਲਬ ਕਿੱਥੋਂ ਕਿੱਥੋਂ ਚੈਂਪੀਅਨ ਰਹੇ ਹੋਏ ਨੇ, ਥੋੜਾ ਦੱਸਿਓ।
ਤੇ ਇਹ ਆਪਣਾ ਭੀਖੀ ਸ਼ੋਅ ਚੈਂਪੀਅਨ ਰਿਹਾ ਜੀ।
ਭੀਖੀ ਤੋਂ ਵੀ ਆਪਾਂ ਫਸਟ ਆਏ?
ਹਾਂਜੀ ਹਾਂ।
ਓਕੇ।
ਤੇ ਇਹ ਬਾਈ ਅੰਮ੍ਰਿਤ ਲਵੇ ਹੁੰਦਾ ਸੀ, ਆਪਾਂ ਉਹ ਤੋਂ ਖਰੀਦਿਆ ਸੀਗਾ। ਪੰਜ ਸ਼ੋਅ ਚੈਂਪੀਅਨ ਹੈ ਜੀ ਇਹ।
ਓਕੇ, ਆਹ ਵਾਲਾ?
ਹਾਂਜੀ, ਇਹ ਵਾਲਾ ਜੀ।
ਕਿਆ ਬਾਤ ਹੈ ਯਾਰ, ਹਨਾ?
ਤੇ ਜਿਹੜਾ ਆਪਣਾ ਦੂਜਾ ਸਿੱਧੂ ਫਿਰਦਾ ਜੀ, ਹਾਂਜੀ, ਤੇ ਉਹਦਾ ਪਿਓ ਚੈਂਪੀਅਨ ਹੈ ਜੀ, ਪੰਜਾਬ ਚੈਂਪੀਅਨ।
ਅੱਛਾ, ਇਹਦਾ ਜੀ?
ਹਾਂਜੀ ਹਾਂ।
ਇਹਦਾ ਪਿਓ ਚੈਂਪੀਅਨ ਰਿਹਾ
ਇਹਦਾ ਪਿਓ ਚੈਂਪੀਅਨ ਰਿਹਾ ਹੋਇਆ ਜੀ ਪੰਜਾਬ ਦਾ।
ਓਕੇ, ਮਤਲਬ ਫਿਰ ਤਾਂ ਪੂਰੇ ਜਿਵੇਂ ਕਹਿੰਦੇ ਚੋਟੀ ਦੇ ਪਹਿਲਵਾਨ ਨੇ ਇਹ।
ਹਾਂਜੀ ਹਾਂ।
ਹਨਾ?
ਹਾਂਜੀ, ਹਾਂਜੀ।
ਓਕੇ, ਓਕੇ। ਬਾਈ ਮੈਨੂੰ ਇਹ ਦੱਸਿਓ ਇਹ ਵੀ ਚਲੋ ਤੁਹਾਡੇ ਕੋਲੇ ਹੁਣ ਕਿੰਨੇ ਹੋਣਗੇ ਇਸ ਟਾਈਮ?
ਹੁਣ ਆਪਣੇ ਕੋਲ 70-80 ਜਾਨਵਰ ਨੇ।
ਅੱਛਾ, 70-80 ਨੇ।
ਹਾਂਜੀ।
ਬਹੁਤ ਸੱਜਣ ਮਿੱਤਰ ਸਾਡੇ, ਬਹੁਤ ਭੈਣਾਂ ਸੋਚਦੇ ਹੋਣਗੇ, ਕਿਉਂਕਿ ਖਾਸ ਲੇਡੀਜ਼ ਇਹਨਾਂ ਨੂੰ ਬੜਾ ਪਿਆਰ ਕਰਦੇ ਆ।
ਹਾਂਜੀ ਹਾਂ, ਬਹੁਤ ਜ਼ਿਆਦਾ ਜੀ।
ਵੀ ਇਹ ਸਾਡੇ ਵੀ ਘਰ ਦਾ ਸ਼ਿੰਗਾਰ ਬਣਨ।
ਹਾਂਜੀ ਹਾਂ।
ਮਤਲਬ ਜੇ ਉਹਨਾਂ ਨੂੰ ਆਪਾਂ ਦੇਣੇ ਹੋਣ, ਇਹ ਦੇ ਸਕਦੇ ਹਾਂ?
ਹਾਂਜੀ ਹਾਂ, ਲੈ ਸਕਦੇ ਨੇ, ਆਪਾਂ ਗਿਫਟ ਕਰ ਸਕਦੇ ਹਾਂ ਉਹਨਾਂ ਨੂੰ।
ਅੱਛਾ।
ਤੇ ਦੇ ਸਕਦੇ ਹਾਂ ਜੀ ਉਹਨਾਂ ਨੂੰ।
ਠੀਕ ਹੈ ਜੀ।
ਹਾਂਜੀ।
ਤੇ ਗੱਲ ਇਹ ਵੀ ਆ ਬਾਈ, ਹੁਣ ਇੱਥੇ ਪਹਿਲਾਂ ਮੈਨੂੰ ਇਹ ਦੱਸਿਓ ਵੀ ਇਹ ਪਿਆਰੇ ਬੜੇ ਲੱਗਦੇ ਆ, ਇਹਨਾਂ ਦਾ ਵੀ ਕਈ ਮਤਲਬ ਇਹ ਖੁਰਾਕ ਇਹਨਾਂ ਨੂੰ ਕੀ ਦਿੰਦੇ ਹੋ?
ਖੁਰਾਕ ਇਹਨਾਂ ਨੂੰ ਆਪਾਂ ਫੀਡ ਆਉਂਦੀ ਹੈ ਜੀ। ਓਨਲੀ ਦੋ ਟਾਈਮ ਫੀਡ ਦੇਣੀ ਆ, ਹੋਰ ਉਸ ਤੋਂ ਇਲਾਵਾ ਕੁਛ ਨਹੀਂ। ਜੇ ਐਗ ਪਾ ਸਕਦੇ ਹੋ, ਚਿਕਨ ਪਾ ਸਕਦੇ ਹੋ, ਉਹ ਵੀ ਪਾ ਸਕਦੇ ਹੋ, ਨਹੀਂ ਇਕੱਲੀ ਫੀਡ ਤੇ ਵੀ ਰਹਿ ਜਾਂਦੇ ਨੇ।
ਅੱਛਾ, ਇਕੱਲੇ ਫੀਡ ਤੇ ਵੀ ਰਹਿ ਅੱਛਾ, ਘਰ ਦਾ ਖਾਣਾ ਨਹੀਂ, ਮਤਲਬ ਜਿਵੇਂ ਆਮ ਅਗਲਾ ਕਹਿੰਦਾ ਵੀ ਚੂਰੀ ਕੁੱਟ ਕੇ ਰੋਟੀ ਦੇ ਦਿਓ, ਉਹ ਨਹੀਂ ਖਾਂਦੇ?
ਘਰ ਦਾ ਖਾਣਾ ਨਹੀਂ ਦੇਣਾ ਇਹਨਾਂ ਨੂੰ। ਨਹੀਂ, ਨਹੀਂ, ਉਹ ਚੀਜ਼ ਖਾ ਤਾਂ ਲੈਣਗੇ, ਪਰ ਡਾਊਨ ਰਹਿਣ ਲੱਗ ਜਾਣਗੇ, ਬਿਮਾਰ ਰਹਿਣ ਲੱਗ ਜਾਣਗੇ। ਇਹਨਾਂ ਦੀ ਕੰਡੀਸ਼ਨ ਹੀ, ਇਹਦੀ ਫੀਡ ਆਉਂਦੀ ਹੈ ਸਪੈਸ਼ਲੀ।
ਠੀਕ ਹੈ ਜੀ।
ਹਾਂਜੀ, ਕਿਉਂਕਿ ਇਹਨਾਂ ਨੇ ਖਾਣਾ ਕੀ ਆ, ਦੋ ਚਮਚੇ ਫੀਡ ਦੇ ਖਾਣੇ ਨੇ। ਜੇ ਆਪਾਂ ਉਹੀ ਨਹੀਂ ਵਧੀਆ ਦੇਵਾਂਗੇ ਤਾਂ ਫਿਰ ਉਹਦਾ ਫਾਇਦਾ ਨਹੀਂ ਜੀ।
ਇਹ ਵੀ ਗੱਲ ਸਹੀ ਹੈ, ਕਿਉਂਕਿ ਜਦੋਂ ਜੇ ਖਾਣਾ ਪੀਣਾ ਸਹੀ ਹੈ ਤਾਂ ਫਿਰ ਸਿਹਤ ਸਹੀ ਹੈ।
ਹਾਂਜੀ ਹਾਂ, ਫਿਰ ਸਿਹਤ ਸਹੀ ਹੈ ਇਹਨਾਂ ਦੀ ਜੀ।
ਤੇ ਦੇਖੋ ਧਰਮੇ, ਸੋਹਣੇ ਦੇ ਕਿੰਨੇ ਲੱਗਦੇ ਨੇ ਬਈ। ਮੈਨੂੰ ਤਾਂ ਨਾ ਸੌਣ ਕੇ ਬੜੀ ਐ ਖੁਸ਼ੀ ਜੀ ਹੋਈ ਵੀ ਇਹ ਨਾ ਮਤਲਬ ਕੱਲਾ ਬੰਦਾ, ਜੇ ਕੱਲਾ ਬੰਦਾ ਵੀ ਘਰੇ ਆ, ਉਹਨੂੰ ਵੀ ਇਹ ਨਿਰਾਸ਼ ਨਹੀਂ ਰਹਿਣ ਦਿੰਦੇ।
ਜੀ ਲਵਾ ਕੇ ਜਿਹੜਾ ਵੀ ਕੋਈ ਐਵੇਂ ਕਹਿੰਦਾ ਵੀ ਡੌਗ ਆਪਾਂ ਤੋਂ ਬੱਚਾ ਜਿੱਦ ਕਰਕੇ ਲੈ ਗਿਆ, ਉਸ ਤੋਂ ਬਾਅਦ ਉਹਨਾਂ ਦੇ ਘਰ ਦੇ ਕਹਿੰਦੇ ਨੇ ਵੀ ਰੱਖਣਾ ਨਹੀਂ ਘਰੇ।
ਜੀ ਲਵਾ ਕੇ ਰੱਖਦੇ ਹਨਾ। ਹਾਂਜੀ, ਹਾਂਜੀ।
ਜੇ 5-7 ਦਿਨ ਘਰੇ ਰਹਿ ਗਿਆ, ਉਦੋਂ ਬਾਅਦ ਉਹਨਾਂ ਦੇ ਘਰ ਦੇ ਕਹਿਣਗੇ ਵੀ ਕੋਈ ਗੱਲ ਨਹੀਂ, ਵੀ ਇਹ ਨਹੀਂ ਅਸੀਂ ਵਾਪਸ ਦੇ ਕੇ ਨਹੀਂ ਆਉਣਾ ਜੀ।
ਵੀ ਆਪਾਂ ਦੇ ਕੇ ਨਹੀਂ ਆਉਣਾ ਬਾਈ ਅੱਛਾ।
ਹਾਂਜੀ।
ਤੇ ਇਹ ਆਪਣਾ ਆ ਜਾਂਦੇ ਵੀ ਟੋਏ ਪੌਮ ਹਨਾ ਵੀਰੇ?
ਹਾਂਜੀ, ਇਹ ਟੋਏ ਪੌਮ ਆ ਗਈ।
ਤੇ ਜਿਵੇਂ ਤੁਸੀਂ 5-6 ਸਾਲਾਂ ਤੋਂ ਦੱਸਿਆ ਵੀ ਇਹ ਆਪਾਂ ਮਤਲਬ ਚੈਂਪੀਅਨ ਵੀ ਰਹੇ ਹੋਏ ਨੇ ਆਪਣਾ, ਤੁਸੀਂ ਇਹਨਾਂ ਤੇ ਕੰਮ ਕਰਦੇ ਹੋ?
ਹਾਂਜੀ ਹਾਂਜੀ।
ਓਕੇ ਓਕੇ। ਤੇ ਬਾਕੀ ਬਾਈ ਗੱਲ ਇਹ ਗੱਲ ਹੈ, ਹੁਣ ਕਈ ਸੱਜਣ ਤਾਂ ਆਪਣੇ ਹੁੰਦੇ ਨੇ ਜਿਵੇਂ ਪੰਜਾਬ ਦੇ ਵਿੱਚ, ਉਹ ਤਾਂ ਚਲੋ ਆ ਕੇ ਤੁਹਾਡੇ ਤੋਂ ਇੱਥੋਂ ਲਿਜਾ ਵੀ ਸਕਦੇ ਆ।
ਹਾਂਜੀ, ਹਾਂਜੀ ਹਾਂ।
ਕਈ ਸੱਜਣ ਬਾਈ ਜਿਵੇਂ ਹੁਣ ਫੋਰਨ ਕੰਟਰੀਆਂ ਦੇ ਵਿੱਚ ਨੇ ਜਾਂ
ਹਾਂਜੀ, ਆਪਾਂ ਭੇਜ ਦਿੰਦੇ ਆ ਤੇ ਉਹਦਾ ਥੋੜਾ ਜਿਹਾ ਟਾਈਮ ਲੱਗ ਜਾਂਦਾ ਹੈਗਾ।
ਓਕੇ।
ਤੇ ਕਾਹਲੀ ਕਈ ਫੋਨ ਕਰਕੇ ਕਹਿੰਦੇ ਨੇ ਵੀ ਹੁਣੀ ਭੇਜੋ, ਤਕਰੀਬਨ 4-5 ਮਹੀਨੇ ਬਾਹਰ ਦਾ ਹੈਗਾ ਜੀ।
ਅੱਛਾ, 4-5 ਮਹੀਨੇ ਦਾ ਪ੍ਰੋਸੀਜਰ ਹੈਗਾ।
ਹਾਂ, ਪਹੁੰਚ ਜਾਊਗਾ ਪੰਜਾਬ, ਆਲ ਇੰਡੀਆ, ਬਾਹਰੇ ਵੀ ਜਿੱਥੇ ਮਰਜ਼ੀ ਕਹਿਣਗੇ ਬੱਚਾ ਪਹੁੰਚ ਜਾਊਗਾ ਜੀ। ਪਹਿਲਾਂ ਆਪਣੇ ਗਏ ਹੋਏ ਨੇ ਕੈਨੇਡਾ 'ਚ ਬੱਚੇ।
ਅੱਛਾ, ਪਹਿਲਾਂ ਆਪਾਂ ਕੈਨੇਡਾ 'ਚ ਭੇਜੇ ਆ?
ਹਾਂਜੀ, ਭੇਜੇ ਹੋਏ ਨੇ ਜੀ।
Okay okay.
ਹਾਂਜੀ।
ਤੇ ਲਓ ਮਿੱਤਰੋ, ਜੇ ਤੁਸੀਂ ਵੀ ਇਹਨਾਂ ਨੂੰ ਨਾ ਆਪਣੇ ਘਰਾਂ ਦਾ ਸ਼ਿੰਗਾਰ ਬਣਾਉਣਾ, ਮੈਂ ਦੁਬਾਰਾ ਫੇਰ ਕਹੂੰਗਾ ਵੀ ਪਿੰਡ ਆਪਣਾ ਹੀਰੋ ਕਲਾਂ ਬਾਈ, ਜ਼ਿਲ੍ਹਾ ਪੈ ਜਾਂਦਾ ਮਾਨਸਾ।
ਪਿੰਡ ਹੀਰੋ ਕਲਾਂ ਜੀ, ਜ਼ਿਲ੍ਹਾ ਮਾਨਸਾ। ਪੀਕੇ ਕੈਨਲ ਜੀ ਆਪਣੇ।
ਪੀਕੇ ਕੈਨਲ ਦੇ ਨਾਮ ਤੇ ਤੁਸੀਂ ਇਹ ਕੰਮ ਕਰਦੇ ਹੋ?
ਹਾਂਜੀ।
ਓਕੇ। ਤੇ ਬਾਈ ਮੈਨੂੰ ਇਹ ਦੱਸਿਓ ਵੀ ਆਪਣੀ ਲੋਕੇਸ਼ਨ ਕਿੱਥੇ ਜੇ ਪੈ ਜਾਂਦੀ ਆ, ਮਤਲਬ ਹੀਰੋ ਕਲਾਂ?
ਆਪਾਂ ਨੂੰ ਮਾਨਸਾ, ਸੰਗਰੂਰ, ਬਰਨਾਲਾ ਤੇ ਪਾਤੜਾਂ, ਇਹ ਸੈਂਟਰ ਜੇ ਚ ਆ ਗਏ ਆਪਾਂ।
ਅੱਛਾ, ਸੈਂਟਰ 'ਚ ਰਹਿ ਗਏ।
ਹਾਂ, ਬਿਲਕੁਲ ਸੈਂਟਰ 'ਚ ਆ ਗਿਆ। ਬਰਨਾਲਾ ਵੀ ਆਪਾਂ ਨੂੰ ਸੈਂਟਰ ਲਵੇ ਆ ਗਿਆ ਜੀ, ਸੰਗਰੂਰ ਵੀ ਤੇ ਮਾਨਸਾ ਵੀ।
ਅੱਛਾ।
ਹਾਂਜੀ, ਜ਼ਿਲ੍ਹਾ ਆਪਾਂ ਨੂੰ ਮਾਨਸਾ ਪੈਂਦਾ ਤੇ ਸੰਗਰੂਰ ਦਾ ਇਦੋਂ ਅਗਲਾ ਪਿੰਡ ਪਹਿਲਾ ਸਟਾਰਟ ਆ।
ਅੱਛਾ, ਸੰਗਰੂਰ ਦਾ ਲਾਸਟ ਪਿੰਡ ਆ ਜਿਵੇਂ ਕਿ ਆਪਣੇ ਨਾਲ ਹੈ।
ਹਾਂਜੀ, ਆਪਣੇ ਨਾਲ ਲੱਗਵਾ 1.5 ਕਿਲੋਮੀਟਰ ਦੇ।
Okay okay okay.
ਹਾਂਜੀ।
ਤੇ ਤੁਹਾਡਾ ਮੋਬਾਈਲ ਨੰਬਰ ਦੱਸਿਓ ਜੀ।
ਆਪਣਾ ਮੋਬਾਈਲ ਨੰਬਰ 9467 20008 ਜੀ।
20008।
ਹਾਂ, 20008 ਜੀ।
ਠੀਕ ਹੈ ਜੀ।
ਕਈ ਵਾਰ ਸਮਝਣ ਚ ਫਰਕ ਰਹਿ ਜਾਂਦਾ।
ਹਾਂ, ਤੇ ਲਓ ਮਿੱਤਰੋ ਆਜੋ, ਮੇਰਾ ਤਾਂ ਨਾ ਬਹੁਤ ਜਿਵੇਂ ਕਹਿ ਦਈਏ ਵੀ ਦਿਲ ਲੱਗ ਰਿਹਾ ਉਰੇ ਆ ਕੇ ਤੇ ਹਨਾ ਵੀ ਜਿਵੇਂ ਇੱਕ ਸੱਚਮੁੱਚ ਦੇ ਜਿਵੇਂ ਭਾਲੂ ਨਹੀਂ ਕਹਿ ਦਿੰਦੇ, ਆਪਾਂ ਬਹੁਤ ਘਰਾਂ ਦੇ ਵਿੱਚ ਲਿਆ ਕੇ ਰੱਖ ਲੈਂਦੇ ਆ ਵੀ, ਪਰ ਮੇਰੇ ਹਿਸਾਬ ਨਾਲ ਭਾਲੂਆਂ ਤੇ ਪੈਸੇ ਲਾਉਣ ਦੀ ਲੋੜ ਨਹੀਂ, ਤੁਸੀਂ ਆਹ ਲੈ ਕੇ ਜਾਓ ਯਾਰ, ਹਨਾ ਜਾਨ ਵੀ ਹੈਗੀ ਆ, ਜਿਉਂਦਾ ਜਿਵੇਂ ਕਹਦੀ ਹਨਾ ਵੀ ਸੋਹਣਾ ਵੀ ਬੜਾ ਲੱਗਦਾ, ਬੱਚਿਆਂ ਨਾਲੋਂ ਵੱਧ ਨਾ ਮੋਹ ਲੈਂਦਾ ਯਾਰ, ਪੂਰਾ ਘੈਂਟ ਆ ਮਿੱਤਰੋ। ਤੇ ਆਪਾਂ ਬਾਈ ਦਾ ਨੰਬਰ ਸਕਰੀਨ ਤੇ ਚਲਾਤਾ ਕੁਲਦੀਪ ਦਾ, ਜੇ ਤੁਸੀਂ ਵੀ ਇਹਨਾਂ ਨੂੰ ਆਪਣੇ ਘਰ ਦਾ ਸ਼ਿੰਗਾਰ ਬਣਾਉਣਾ ਚਾਹੁੰਦੇ ਹੋ ਤਾਂ ਜਰੂਰ ਬਾਈ ਹੋਰਾਂ ਨਾਲ ਸੰਪਰਕ ਕਰਿਓ। ਤੇ ਅਗਰ ਬਾਈ ਕਈ ਵਾਰ ਕਿਸੇ ਸੱਜਣ ਕੋਲੇ ਹੋਵੇ ਤਾਂ ਆਪਾਂ ਖਰੀਦ ਵੀ ਲੈਂਦੇ ਆ?
ਨਹੀਂ ਜੀ, ਚੰਗੀ ਕੁਆਲਿਟੀ ਹੋਵੇ ਜਾਂ ਆਪਾਂ ਨੇ ਸਟੱਡ ਤੋਂ ਸਰਵਿਸ ਕਰ ਲਈ ਹੋਈ ਆ ਤਾਂ ਆਪਾਂ ਉਹੀ ਲੈਂਦੇ ਆ, ਨਹੀਂ ਬਾਈ, ਜ਼ਿਆਦਾ ਨਹੀਂ ਲੈਂਦੇ ਜੀ।
ਅੱਛਾ, ਉਦਾਂ ਨਹੀਂ ਖਰੀਦਦੇ?
ਨਹੀਂ ਨਹੀਂ ਨਹੀਂ, ਕਿਉਂਕਿ ਆਪਾਂ ਆਪਣੇ ਬੱਚੇ ਹੁੰਦੇ ਨੇ।
ਹਾਂਜੀ।
ਕੱਲ ਨੂੰ ਅਗਲਾ ਕਹਿੰਦਾ ਵੀ ਗਾਰੰਟੀ ਦਿਓ ਜਾਂ ਉਹ ਕਰੋ, ਆਪਾਂ ਉਹ ਚੀਜ਼ ਦੀ ਗਾਰੰਟੀ ਨਹੀਂ ਦੇ ਸਕਦੇ।
ਓਕੇ।
ਆਪਾਂ ਘਰ ਦੇ ਬੱਚੇ ਹੀ ਦੇਵਾਂਗੇ ਜਿਹੜੇ ਹੋਣਗੇ, ਬਾਹਰੋਂ ਬੱਚਾ ਨਹੀਂ ਦੇਵਾਂਗੇ। ਜੇ ਕੋਈ ਬਾਹਰੋਂ ਲੈ ਕੇ ਵੀ ਦਿੰਨੇ ਆ ਤਾਂ ਕਸਟਮਰ ਨੂੰ ਦੱਸ ਕੇ ਦਿੰਨੇ ਆ ਵੀ ਇਹ ਬੱਚਾ ਬਾਹਰੋਂ ਆ, ਆਪਣੇ ਘਰ ਦਾ ਹਾਂ,
ਵੀ ਆਪਣਾ ਨਹੀਂ ਹੈਗਾ। ਮਤਲਬ ਆਪਾਂ ਨੂੰ ਪਿਓਰ ਗਾਰੰਟੀ ਇਹਨਾਂ ਦੀ ਆ।
ਹਾਂ, ਆਪਾਂ ਆਪਦੇ ਘਰ ਦੇ ਬੱਚੇ ਦੀ ਗਾਰੰਟੀ ਲੈ ਸਕਦੇ ਆ, ਜਿਹੜਾ ਆਪਾਂ ਬਾਹਰੋਂ ਲੈ ਕੇ ਦਿੰਦੇ ਉਹਦੀ ਕੋਈ ਗਾਰੰਟੀ ਨਹੀਂ।
ਉਹਦੀ ਗਾਰੰਟੀ।
ਹਾਂ, ਅੱਜ ਵੀਡੀਓ 'ਚ ਵੀ ਆਪਾਂ ਸਰੇਆਮ ਇਹ ਗੱਲ ਕਹਿ ਰਹੇ ਹਾਂ।
ਹਾਂਜੀ।
ਊਂ ਵੀ ਜਿਹੜਾ ਆਪਣੇ ਘਰੋਂ ਬੱਚਾ ਜਾਊ ਉਹਦੀ ਫੁੱਲ ਗਾਰੰਟੀ ਹੈ। ਜਿਹੜਾ ਆਪਾਂ ਬਾਹਰੋਂ ਬੱਚਾ, ਕਈ ਵਾਰ ਕਸਟਮਰ ਕਹਿ ਦਿੰਦੇ ਨੇ ਸਾਡੇ ਲਈ ਬੱਚਾ ਇਸ ਟਾਈਮ ਕਈ ਵਾਰ ਨਾ ਹੋਵੇ ਵੀ ਸਾਨੂੰ ਅੱਜ ਹੀ ਬੱਚਾ ਚਾਹੀਦਾ, ਉਹਦੀ ਸਾਡੀ ਕੋਈ ਗਾਰੰਟੀ ਨਹੀਂ ਹੋਊਗੀ।
ਓਕੇ।
ਜਿਹੜਾ ਸਾਡੇ ਘਰੋਂ ਜਾਊ ਉਹਦੀ 100 101% ਗਾਰੰਟੀ ਦੇਵਾਂਗੇ।
ਤੇ ਇੱਕ ਮੈਨੂੰ ਥੋੜਾ ਹੋਰ ਮੇਰੀ ਜਾਣਕਾਰੀ 'ਚ ਵਾਧਾ ਕਰਿਓ ਜੀ, ਜਿਵੇਂ ਆਪਣੇ ਤੋਂ ਹੁਣ ਕੋਈ ਵੀ ਬੱਚਾ ਚਲਾ ਗਿਆ, ਤੇ ਆਪਣੇ ਇੱਥੋਂ ਹੀ ਮਤਲਬ ਕ੍ਰਾਸਿੰਗ ਹੋਇਆ ਹੋਇਆ ਹੈ?
ਹਾਂਜੀ।
ਉਹ ਬੱਚਾ ਤਾਂ ਆਪਾਂ ਖਰੀਦਾਂਗੇ।
ਉਹ ਬੱਚੇ ਲੈ ਲਾਂਗੇ, ਉਹ ਕੋਈ ਦਿੱਕਤ ਨਹੀਂ, ਜਿੰਨੇ ਮਰਜ਼ੀ ਨੇ। ਉਹ ਆਪਾਂ ਅਗਲੇ ਨੂੰ ਪੇਮੈਂਟ ਵੀ ਪਹਿਲਾਂ ਕਹੂਗਾ ਵੀ ਜਦੋਂ ਕੁੱਤੀ ਗੱਭਣ ਹੋ ਗਈ, ਪੇਮੈਂਟ ਵੀ ਪਹਿਲਾਂ ਦੇ ਦਾਂਗੇ।
ਠੀਕ ਹੈ ਜੀ, ਠੀਕ ਹੈ। ਤੇ ਲਓ ਮਿੱਤਰੋ, ਕਰੋ ਸੰਪਰਕ ਬਾਈ ਦੇ ਨਾਲ, ਨੰਬਰ ਆਪਾਂ ਸਕਰੀਨ ਤੇ ਚਲਾਤਾ। ਜੇਕਰ ਤੁਸੀਂ ਵੀ ਐਂ ਚਾਹੁੰਦੇ ਨਾ ਵੀ ਸਾਨੂੰ ਬਹੁਤ ਘੈਂਟ ਵੈਰਾਈਟੀ ਐ, ਦੇਖੋ, ਜੇ ਤੁਸੀਂ ਵੀ ਇਹਨੂੰ ਆਪਣੇ ਘਰ ਦਾ ਸ਼ਿੰਗਾਰ ਬਣਾਉਣਾ ਨਾ, ਆਜੋ ਫਟਾਫਟ। ਤੇ ਆਹ ਦੇਖੋ, ਬਾਹਲੇ ਘੈਂਟ ਲੱਗਦੇ ਆ। ਦੇਖੋ, ਆਹ ਸਾਡਾ ਬੱਬਰ ਸ਼ੇਰ ਉਰੀ ਬੈਠੇ ਨੇ, ਦੇਖੋ, ਹੈਨਾ? ਕਿਉਂ ਬਈ? <laughs> ਯਾਰ ਸੌਂਹ ਲੱਗੇ, ਐਂ ਦਿਲ ਲੱਗਦਾ ਇਹਨਾਂ ਨਾਲ ਆ ਕੇ, ਐਂ ਇਕੱਲਾ ਨਹੀਂ ਤੁਹਾਨੂੰ ਮਹਿਸੂਸ ਹੋਊਗਾ ਵੀ ਅਸੀਂ ਇਕੱਲੇ ਘਰੇ ਆ ਨਾ। ਇਹਨਾਂ ਨੂੰ ਐਂ ਦੇਖੋ, ਛੱਡੋ ਵਿਹੜੇ 'ਚ, ਤੇ ਆਹ ਦੇਖੋ, ਟੌਰ ਨਾਲ ਬਾਹਲਾ ਦਿਲ ਜਿੱਤਦੇ ਆ। ਤੇ ਸੱਜਣੋ, ਜਰੂਰ ਸੰਪਰਕ ਕਰੋ। ਮੈਂ ਸਾਰਿਆਂ ਨੂੰ ਗੁਜ਼ਾਰਿਸ਼ ਕਰਦਾ ਵੀ ਪਿੰਡ ਹੀਰੋ ਕਲਾਂ ਨਾ, ਬਾਈ ਕੁਲਦੀਪ ਦੇ ਘਰੋਂ ਇਹ ਤੁਹਾਨੂੰ ਮਿਲਣਗੇ। ਜੇ ਕਿਸੇ ਨੇ ਘਰੇ ਰੱਖਣ ਵਾਸਤੇ ਲੈ ਕੇ ਜਾਣੇ ਆ ਤਾਂ ਫੋਨ ਲਾ ਲਓ ਫਟਾਫਟ।